ਲਓ ਜੀ, ਦੇਖੋ ਜੀ, ਪੂਰਬ ਇੱਕ ਨਵਾਂ ਮਹਿਮਾਨ ਅੱਜ ਮਹਾਮਾਈ ਦੇ ਦਰਸ਼ਨ ਕਰਨ ਜਾ ਰਿਹਾ। ਪਹਿਲੀ ਵਾਰੀ ਚੱਲੇ ਆ? ਪਹਿਲੀ ਵਾਰੀ। ਚਲੋ, ਬਹੁਤ ਮਹਾਮਾਈ ਕਿਰਪਾ ਕਰੇ ਜੀ, ਤੰਦਰੁਸਤੀਆਂ ਬਖਸ਼ੇ।
ਭਾਜੀ ਦੀਆਂ ਵੀਡੀਓ ਦੇਖੀਆਂ, ਬਹੁਤ ਵਧੀਆ, ਤੇ ਅਸੀਂ ਅੱਜ ਸਪੈਸ਼ਲ ਇਸੀ ਕਰਕੇ ਰੋਕਿਆ ਇਹਨਾਂ ਨੂੰ ਵੀ ਸਪੈਸ਼ਲ ਸਾਡੀ ਵੀਡੀਓ ਬਣਾਓ ਜੀ।
ਔਰ ਸਾਡੇ ਹਰਪਾਲ ਜੀ ਬਹੁਤ ਅੱਛੇ, ਇਹ ਬਹੁਤ ਅੱਛੀ ਕਰਦੇ ਨੇ। ਬਾਬਾ ਜੀ ਇਹਨਾਂ ਤੇ ਇਦਾਂ ਹੀ ਕਿਰਪਾ ਬਣਾ ਕੇ ਰੱਖਣ, ਕਿਉਂਕਿ ਇਹ ਨਵੀਆਂ ਨਵੀਆਂ ਜਗ੍ਹਾ ਬਾਬਾ ਜੀ ਦੀਆਂ ਦਿਖਾਉਂਦੇ ਨੇ।
ਵੀ ਜਿਹੜਾ ਵਿਦਆਊਟ ਹੈਲਮਟ ਆਏਗਾ ਨਾ, ਤੇ ਉਹਦਾ ਆਲਰੇਡੀ ਚਲਾਨ ਕੱਟ ਹੋ ਜਾਣਾ ਆ, ਇਸ ਕਰਕੇ ਬੀ ਕੇਅਰਫੁਲ।
ਸਾਨੂੰ ਹਰ ਸੰਗਰਾਂਦ ਤੇ ਉਹਨੇ।
ਅੱਛਾ, ਹਰ ਸੰਗਰਾਂਦ ਨੂੰ ਆਉਂਦੇ ਆ।
ਤੀਹ ਸਾਲ ਹੋ ਗਏ ਆਉਂਦੀ।
ਹਾਂਜੀ।
ਤੀਹ ਸਾਲ ਹੋ ਗਏ ਆਉਂਦੀ।
ਬਹੁਤ ਵਧੀਆ ਪ੍ਰੋਗਰਾਮ ਜਦੋਂ ਉਹਨਾਂ ਨੇ ਬਹੁਤ ਚੰਗਾ ਲੱਗਦਾ ਹੈ।
ਜੀ। ਚੰਗਾ ਲੱਗਦਾ ਹੈ, ਚਲੋ।
ਹਾਂਜੀ। ਮਨ ਨਾ ਉਦੋਂ ਸੰਗਰਾਂਦ ਉਹਦੀ ਭੁੜਕਦਾ ਰਹਿੰਦਾ, ਚੱਲੀਏ ਚੱਲੀਏ।
ਮੈਂ ਜੀ ਪੰਜਾਬ ਪੁਲਿਸ ਮਹਿਕਮੇ ਵਿੱਚ ਫਿਰੋਜ਼ਪੁਰ ਡਿਊਟੀ ਕਰ ਰਿਹਾ।
ਸੰਗਰਾਂਦ।
ਜੀ।
ਮੈਨੂੰ ਛੁੱਟੀ ਮਿਲੇ ਨਾ ਮਿਲੇ, ਮੈਂ ਹਰ ਮਹੀਨੇ ਆਣਾ ਹੀ ਆਣਾ।
ਅਰੇ ਕੀ ਬਾਤ! ਅਰੇ।
ਜਿਹੜੀ ਚੀਜ਼ ਇੱਕ ਵਾਰੀ ਭੰਡਾਰੇ ਦੇ ਵਿੱਚ ਬਣ ਜਾਣੀ ਹੈ, ਉਹ ਦੁਬਾਰਾ ਨਹੀਂ ਬਣਨੀ।
ਫੁੱਲਾਂ ਦੀਆਂ ਕਿਆਰੀਆਂ 'ਚ ਰਹਿੰਦੀ ਮੇਰੀ ਮਾਂ।
ਚੱਲ ਕੇ ਤੂੰ ਵੇਖ ਇੱਕ ਬਾਰ ਮੇਰਾ ਤੇਰੇ ਰੰਗ ਬਰਸੇ।
ਇੱਕ ਗ੍ਰੈਂਡ ਲੰਗਰ ਹਾਲ ਚੌਹਾਲ ਦੇ ਵਿੱਚ ਬੀਬੀ ਸਤਿਆ ਦੇਵੀ ਜੀ ਬੰਗਿਆਂ ਵਾਲੇ, ਬਾਬਾ Rangar badshah ਜੀ ਕੈਨੇਡਾ ਵਾਲਿਆਂ ਦੇ ਨਵੇਂ ਬਲੌਗ ਦੇ ਵਿੱਚ। ਅਹ, ਸੌਣ ਦਾ ਮਹੀਨਾ ਸ਼ੁਰੂ ਹੋ ਗਿਆ, ਕੱਲ ਹੋ ਜਾਣਾ, ਕੱਲ ਸੰਗਰਾਂਦ ਆ, ਤੇ ਮਾਤਾ ਰਾਣੀ ਦੇ ਆ ਮਾਤਾ ਰਾਣੀ ਦੇ ਮੇਲੇ ਲੱਗਣੇ ਸ਼ੁਰੂ ਹੋ ਗਏ ਆ। ਤੇ ਵੈਸੇ ਤਾਂ ਪੱਚੀ ਤਰੀਕ ਨੂੰ ਚੌਂਕੀਆਂ ਲੱਗਣੀਆਂ, ਮਾਤਾ ਦੇ ਲੰਗਰ ਸ਼ੁਰੂ ਹੋਣੇ, ਪਰ ਕਈ ਕਈ ਥਾਵਾਂ ਤੇ ਮਾਤਾ ਦੇ ਲੰਗਰ ਜਿਹੜੇ ਆ ਨਾ ਸੰਗਰਾਂਦ ਨੂੰ ਸ਼ੁਰੂ ਹੋ ਜਾਣੇ ਆ। ਤੇ ਆਜੋ ਅਹ, ਅੱਜ ਸਾਰੀ ਜਾਣਕਾਰੀ ਲਵਾਂਗੇ ਹੁਸ਼ਿਆਰਪੁਰੋਂ ਚੱਲ ਕੇ ਕਿਹੜੀ ਕਿਹੜੀ ਜਗ੍ਹਾ ਤੇ ਲੰਗਰ ਚੱਲ ਰਹੇ ਆ, ਕਿਹੜੀ ਕਿਹੜੀ ਜਗ੍ਹਾ ਤੇ ਤਿਆਰੀਆਂ ਚੱਲ ਰਹੀਆਂ ਪੰਡਾਲ ਦੀਆਂ। ਤੇ ਆਜੋ ਸਟਾਰਟਅਪ ਲੈਂਦੇ ਆ। ਤੇ ਇਹ ਆ ਗਏ ਆਪਾਂ ਹੁਸ਼ਿਆਰਪੁਰ ਚੌਹਾਲ ਵਾਲੀ ਚੜ੍ਹਾਈ ਚੜ੍ਹ ਕੇ ਪਹਿਲਾਂ ਹੀ ਹੁਸ਼ਿਆਰਪੁਰ ਤੋਂ ਮੱਕੜ ਇਲੈਕਟ੍ਰੋਨਿਕਸ ਵਾਲਿਆਂ ਨੇ ਪਹਿਲਾ ਲੰਗਰ ਮੈਨੂੰ ਉਹਨਾਂ ਦਾ ਲੱਗ ਰਿਹਾ।
ਮੱਕੜ
ਆਓ ਗੱਲ ਕਰਾਉਂਦੇ ਆ ਗੱਲਬਾਤ। ਹਾਂਜੀ, ਜੈ ਮਾਤਾ।
ਜੈ ਮਾਤਾ ਦੀ। ਇਹ ਲਾ ਜੀ ਪੱਚੀਵਾਂ ਲੰਗਰ ਆ ਸਾਡਾ, ਸਾਨੂੰ ਪੱਚੀ ਸਾਲ ਹੋ ਗਏ।
ਰੈਗੂਲਰ ਹੋ ਗਏ ਪੱਚੀ ਸਾਲ ਹੋ ਗਏ।
ਪੱਚੀ ਸਾਲ ਹੋ ਗਏ। ਰਕੇਸ਼ ਭੱਲਾ।
ਰਕੇਸ਼ ਭੱਲਾ, ਉੱਨੀ ਤਰੀਕ ਨੂੰ।
ਉੱਨੀ ਤਰੀਕ ਨੂੰ।
ਅਹ, ਲੰਗਰ ਲੰਗਰ ਆਪਣਾ ਉੱਨੀ ਨੂੰ ਸ਼ੁਰੂ ਹੋ ਜਾਣਾ ਨਾ?
ਉਹ ਉੱਨੀ ਨੂੰ ਸ਼ੁਰੂ ਹੋ ਜਾਣਾ ਸਰ, ਦੋ ਦਿਨ ਲੰਗਰ।
ਉੱਨੀ ਔਰ ਵੀਹ ਨੂੰ। ਤੇ ਚੌਂਕੀ ਕਿੱਦਣ ਆ?
ਚੌਂਕੀ ਉੱਨੀ ਤਰੀਕ ਦੀ ਚੌਂਕੀ ਆ।
ਔਰ ਸਾਰੀਆਂ ਸੰਗਤਾਂ ਨੇ ਹੁਮ ਹੁਮਾ ਕੇ ਪਹੁੰਚਣਾ ਹੈ।
ਹਾਂ,
ਜਿਹੜੀਆਂ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਜਾ ਰਹੀਆਂ, ਇਸ ਜਗ੍ਹਾ ਤੇ ਰੁਕਣਾ ਹੈ। ਜਦੋਂ ਚੌਹਾਲ ਵਾਲੀ ਚੜ੍ਹਾਈ ਚੜ੍ਹਦੇ ਆ, ਸਲੇਰਨ ਪਿੰਡ ਹੀ ਪੈਂਦਾ ਹੈ ਤਕਰੀਬਨ ਉੱਥੇ, ਜਿੱਥੇ ਦਿਲਬਾਗ ਨਗਰ ਵਾਲਿਆਂ ਦਾ ਲੰਗਰ ਲੱਗਦਾ ਹੈ। ਬਾਬਾ ਬਾਲਕ ਨਾਥ ਜੀ ਤੇ ਮਾਤਾ ਸ਼ੇਰਾਂ ਵਾਲੀ ਦੇ ਬਹੁਤ ਵਧੀਆ ਪੰਡਾਲ ਸਜਾਏ ਜਾਂਦੇ ਆ, ਮੰਦਿਰ ਸਜਾਏ ਜਾਂਦੇ, ਉਸੇ ਪੰਡਾਲ ਦੇ ਵਿੱਚ ਤਕਰੀਬਨ ਇਸੇ ਜਗ੍ਹਾ ਤੇ ਲੰਗਰ ਲੱਗੇਗਾ ਹੁਸ਼ਿਆਰਪੁਰ ਵਾਲਿਆਂ ਵੱਲੋਂ ਵੀਹ ਤਰੀਕ ਨੂੰ।
ਸ਼ਿਵਾ ਦਾ ਵਿਆਹ ਸ਼ਾਮ ਚਾਰ
ਸ਼ਿਵਾ ਦਾ ਵਿਆਹ ਵੀ ਇਹ ਇਹ ਮੇਰੇ ਖਿਆਲ ਉਹ ਹੁੰਦੇ ਨਾ ਦੂਜੇ ਜਿੰਗਮ।
ਹਾਂਜੀ, ਜੰਗਮ।
ਜੰਗ ਜੰਗਮ।
ਹਾਂਜੀ ਹਾਂਜੀ।
ਉਹਨਾਂ ਦੁਆਰਾ ਕੀਤਾ ਜਾਊਗਾ। ਹਾਂਜੀ ਭਾਜੀ।
ਨਮਸਕਾਰ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਅਸੀਂ ਸਾਰੇ ਜੁੜੇ ਹਾਂ, ਇਕੱਠੇ ਤੇ ਕੰਮ ਕਰਦੇ ਹਾਂ, ਮੱਥਾ ਟੇਕਦੇ ਹਾਂ।
ਕਿਰਪਾ ਮਹਾਮਾਈ ਦੀ, ਇੱਦਾਂ ਹੀ ਜੁੜੇ ਰਹੋ ਔਰ ਹੋਰ ਸੰਗਤਾਂ ਵੱਧ ਤੁਹਾਡਾ ਜੁੜਨ ਤੇ ਇੰਨੇ ਉਤਸ਼ਾਹ ਨਾਲ ਲੰਗਰ ਲਾਈ ਜਾਓ।
ਹਾਂਜੀ ਹਾਂਜੀ।
ਸਭ ਨੇ ਲੰਗਰ ਦੇ ਟਾਈਮ ਸਿਰ ਪਹੁੰਚਣਾ ਜੀ। ਪੂਰੇ ਹੁਸ਼ਿਆਰਪੁਰ ਵਾਸੀਆਂ ਨੂੰ ਨਿਯੋਤਾ ਦਿੰਦੇ ਆ ਜੀ ਮਹਾਮਾਈ ਸੇਵਾ ਨਿਆਸ ਵੱਲੋਂ।
ਹੁਸ਼ਿਆਰਪੁਰ ਵਾਸੀਆਂ ਨੂੰ ਵੀ ਤੇ ਜਿਹੜੇ ਮਹਾਮਾਈ ਦੇ ਦਰਸ਼ਨ ਨੂੰ ਆ ਰਹੇ ਆ, ਇਸ ਰੋਡ ਦੇ ਉੱਤੇ ਆ ਰਹੇ ਆ, ਸਾਰੀਆਂ ਸੰਗਤਾਂ ਨੇ ਇਸ ਜਗ੍ਹਾ ਤੇ ਰੁਕ ਕੇ ਜਾਣਾ।
ਸਾਰੇ- ਸਾਰਿਆਂ ਸਭ ਨੂੰ-
ਹਾਂਜੀ, ਲੰਗਰ ਛਕ ਕੇ ਜਾਣੇ ਆ।
ਆਈਟਮਾਂ ਖਵਾਈ ਜਾਊਗੀਆਂ ਜੀ।
ਜੀ ਜੀ ਹਾਂਜੀ, ਤੇ ਪਹੁੰਚ ਗਏ ਆ ਹਿਮਾਚਲ ਤੇ ਪੰਜਾਬ ਦੇ ਬੈਰੀਅਰ ਦੇ ਉੱਤੇ। ਪੰਜਾਬ ਤੋਂ ਹਿਮਾਚਲ 'ਚ ਐਂਟਰੀ ਕਰ ਲਈ ਆ ਤੇ ਇਹ ਆ ਗਿਆ ਇੱਥੇ ਟੂਲ ਟੈਕਸ। ਔਰ ਅਕਸਰ ਸਾਰੀਆਂ ਗੱਡੀਆਂ ਜਿੰਨੀਆਂ ਵੀ ਇੱਥੇ ਆਉਂਦੀਆਂ ਟੂਲ ਟੈਕਸ ਕਟਾ ਕੇ ਜਾਂਦੀਆਂ ਆ ਤੇ ਸਾਡਾ ਵੀ ਕੱਟਦੇ ਆ। ਤਕਰੀਬਨ ਦੂਏ ਤੀਏ ਦਿਨ ਮੇਰਾ ਇੱਧਰਲਾ ਗੇੜਾ ਹੁੰਦਾ ਆ। ਤੇ ਇਹ ਮੇਰਾ ਭਰਾ ਔਰ ਸਪੈਸ਼ਲੀ ਇਹਨੇ ਅੱਜ ਮੈਨੂੰ ਹੱਥ ਦੇ ਕੇ ਰੋਕ ਲਿਆ, ਕਹਿੰਦਾ ਭਾਜੀ ਵੀ ਰੋਕੋ ਤੇ ਸਾਡੀ ਵੀਡੀਓ ਬਣਾ ਕੇ ਜਾਣੀ ਆ। ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ ਬਾਈ।
ਬੜੇ ਮੁਬਾਰਕਾਂ ਤੁਹਾਨੂੰ, ਵਧਾਈਆਂ ਅਹ ਸੌਣ ਮਹੀਨੇ ਦੀਆਂ ਤੇ ਮਾਤਾ ਦੇ ਚੌਂਕੀ ਦੀਆਂ ਨਾ। ਤੇ thank you ਤੁਹਾਡਾ ਬਹੁਤ ਬਹੁਤ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਮ ਦੇਵਰਾਜ।
ਦੇਵਰਾਜ। ਤੇ ਵੀਰਾ ਮੇਰਾ ਡੇਲੀ ਤਕਰੀਬਨ ਇੱਥੇ ਮੈਨੂੰ ਟੱਕਰਦਾ ਜਦੋਂ ਵੀ ਮੈਂ ਇੱਧਰ ਨੂੰ ਆਉਂਦਾ, ਤੇ ਅੱਜ ਇਹਨੇ ਮੈਨੂੰ ਹੱਥ ਦੇ ਕੇ ਰੋਕ ਹੀ ਲਿਆ।
ਹਾਂਜੀ, ਹਾਂਜੀ। ਅਸੀਂ ਅਸੀਂ ਭਾਜੀ ਦੀ ਵੀਡੀਓ ਭਾਜੀ ਦੀਆਂ ਵੀਡੀਓ ਦੇਖੀ ਹੈ, ਬਹੁਤ ਵਧੀਆ, ਤੇ ਅਸੀਂ ਅੱਜ ਸਪੈਸ਼ਲ ਇਸੀ ਕਰਕੇ ਰੋਕਿਆ ਇਹਨਾਂ ਨੂੰ ਵੀ ਸਪੈਸ਼ਲ ਸਾਡੀ ਵੀਡੀਓ ਬਣਾਓ ਜੀ।
ਹਾਂਜੀ, ਅਰੇ ਕੀ ਬਾਤ ਹੈ। ਨਹੀਂ ਨਹੀਂ, ਜਰੂਰ ਜਰੂਰ, ਮੇਰਾ ਤੁਹਾਡੀ ਵੀ ਡਿਊਟੀ ਆ ਵੀਰਾ, ਆਉਂਦੇ ਜਾਂਦੇ ਜਿੰਨੇ ਅੱਛਾ ਜਿੰਨੇ ਮਾਤਾ ਦੇ ਭਗਤ ਆ, ਜਿੰਨੇ ਮਾਤਾ ਦੇ ਦਰਸ਼ਨਾਂ ਨੂੰ ਜਾਂਦੇ ਆ, ਸਾਰੇ ਇੱਥੇ ਬ੍ਰੇਕ ਮਾਰ ਕੇ ਤੁਹਾਨੂੰ ਇੱਥੇ ਪੈਸੇ ਦੇ ਕੇ ਜਾਂਦੇ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਆਪਣਾ ਕੀ ਨਾਂ ਆ?
ਸ਼ਾਮ ਲਾਲ ਜੀ।
ਸ਼ਾਮ ਲਾਲ। ਕਰੋ ਦੋ ਗੱਲਾਂ ਤੁਸੀਂ ਵੀ। ਕਿੱਦਾਂ
ਹਾਂਜੀ।
ਹਾਂਜੀ।
ਬੰਦੇ ਹੱਸ ਮੁੱਕ ਆ, ਬੰਦੇ ਸਾਰੇ ਹੱਸ ਮੁੱਕ ਆ ਇੱਥੇ ਦੇ। ਤੇ ਸਪੈਸ਼ਲੀ ਅੱਜ ਰੋਕਿਆ ਇਹਨਾਂ ਨੇ ਮੈਨੂੰ। ਇਹਨਾਂ ਦਾ ਸ਼ਡਿਊਲ ਬਹੁਤ ਬਿਜ਼ੀ ਹੁੰਦਾ, ਪਰ ਫੇਰ ਵੀ ਆਪਾਂ ਬਿਜ਼ੀ ਸ਼ਡਿਊਲ ਦੇ ਵਿੱਚੋਂ ਥੋੜਾ ਚਿਰ ਗੱਲ ਕਰ ਲਈ ਆ। ਤੇ ਵੀਰਾ ਜੀ ਬਹੁਤ ਵਧੀਆ, thank you ਤੁਹਾਡਾ ਬਹੁਤ ਬਹੁਤ। ਤੇ ਇੱਕ ਮੇਰਾ ਵੀਰਾ ਇੱਥੇ ਹੋਰ ਆ, ਟੋਫੀਆਂ ਵਾਲਾ। ਹਾਂਜੀ,
ਟੋਫੀ ਆਣਾ ਮੈਨੂੰ ਸਤਾਈ ਸਾਲ ਹੋ ਗਏ ਇੱਥੇ, ਤੀਹ ਸਾਲ ਟੋਫੀ ਵੇਚ।
ਟੋਫੀਆਂ ਵੇਚਦਿਆਂ ਨੂੰ। ਤੇ ਆਸ਼ਾਪੁਰੀ ਗਗਰੇਟ ਵਾਲਾ ਇਹ ਅੱਡਾ ਵੱਜਦਾ ਆ, ਜਿੱਥੇ ਆਰਟੀਓ ਸਾਹਿਬ ਦਾ ਦਫ਼ਤਰ ਵੀ ਬਣਿਆ ਆ, ਜਿੱਥੇ ਕਮਰਸ਼ੀਅਲ ਗੱਡੀਆਂ ਸਾਰੀਆਂ ਉਹਨਾਂ ਦੀ ਚੈਕਿੰਗ ਹੁੰਦੀ ਹੈ ਨਾ। ਤੇ ਇੱਥੋਂ ਜਾਣਕਾਰੀ ਮਿਲੀ ਆ ਜਿਹੜੀ ਮੈਂ ਕਿਹਾ ਵੀ ਸਾਂਝੀ ਕਰਨੀ ਬਣਦੀ ਆ ਆਪਣੇ ਸਾਰੇ ਭੈਣਾਂ ਭਰਾਵਾਂ ਨਾਲ, ਜਿੰਨੇ ਵੀ ਸੰਗਤ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਆਉਂਦੀ ਆ ਨਾ, ਵੀ ਜਿੰਨਿਆਂ ਨੇ ਮੇਲੇ 'ਚ ਆਉਣਾ, ਵੀ ਇੱਥੇ ਕੈਮਰੇ ਲੱਗ ਗਏ ਹੋ ਆ, ਰਾਈਟ। ਤੇ ਕਹਿੰਦੇ ਕੈਮਰੇ ਲੱਗੇ ਨੂੰ ਪੰਜ ਜਾਂ ਛੇ ਮਹੀਨੇ ਹੋਏ ਆ। ਤੇ ਦੱਸਿਆ ਜਾਂਦਾ ਵੀ ਜਿਹੜਾ ਵਿਦਆਊਟ ਹੈਲਮਟ ਆਏਗਾ ਨਾ ਤੇ ਉਹਦਾ ਆਲਰੇਡੀ ਚਲਾਨ ਕੱਟ ਹੋ ਜਾਣਾ ਆ। ਇਸ ਕਰਕੇ ਬੀ ਕੇਅਰਫੁਲ, ਇਹ ਕੈਮਰੇ ਆ ਤੇ ਇਸ ਗੱਲ ਨੂੰ ਧਿਆਨ ਵਿੱਚ ਰੱਖਦੇ, ਮੱਦੇ ਨਜ਼ਰ ਰੱਖਦੇ ਵੀ ਹੈਲਮਟ ਦੋਨੋਂ ਸਵਾਰੀਆਂ ਲੈ ਕੇ ਆਇਓ। ਇਹ ਆਪਣੀ ਲਾਈਫ ਲਈ ਆ, ਸਾਡੀ ਆਪਣੀ ਹੈਲਥ ਲਈ ਆ ਇਹ ਨਾ। ਤੇ ਮਹਾਰਾਜ ਜਿਹੜਾ ਇਹ ਚਲਾਨ ਕੱਟ ਹੋਣਾ ਨਾ, ਆਨਲਾਈਨ ਕੱਟ ਹੋਣਾ ਆ। ਕਿਸੇ ਨੇ ਨਹੀਂ ਤੁਹਾਨੂੰ ਘੇਰਨਾ ਤੇ ਕਿਸੇ ਨੇ ਨਹੀਂ ਤੁਹਾਨੂੰ ਹੱਥ ਦੇਣਾ ਤੇ ਕਿਸੇ ਨੇ ਨਹੀਂ ਚੈੱਕ ਕਰਨਾ ਤੁਸੀਂ ਹੈਲਮਟ ਲਾਇਆ ਕਿ ਨਹੀਂ ਲਾਇਆ। ਸਿਰਫ ਚੈੱਕ ਕਿਹਨੇ ਕਰਨਾ? ਇਹਨਾਂ ਕੈਮਰਿਆਂ ਨੇ। ਇਸ ਕਰਕੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਦੋਂ ਚਲਾਨ ਕੱਟ ਹੋ ਗਿਆ, ਤੇ ਜਦੋਂ ਸਲਿੱਪ ਆਉਣੀ ਆ, ਜਦੋਂ ਮੈਸੇਜ ਆਉਣਾ, ਫੇਰ ਇਹ ਪਤਾ ਲੱਗਣਾ ਨਾ। ਇਸ ਕਰਕੇ ਬੀ ਕੇਅਰਫੁਲ ਹਨਾ। ਤੇ ਇਹ ਜਾਣਕਾਰੀ ਮੈਂ ਕਿਹਾ ਦੇਣੀ ਬਣਦੀ ਆ, ਤੁਹਾਨੂੰ ਦੇ ਦਈਏ। ਮਿਲਦੇ ਆ ਅੱਗੇ। ਹਾਂਜੀ, ਤੇ ਗਗਰੇਟ ਤੋਂ ਪਹਿਲਾਂ ਵੀਰ ਹਨੂਮਾਨ ਜੀ ਮੰਦਿਰ ਆ ਜੀ, ਤੇ ਇਸ ਜਗ੍ਹਾ ਤੇ ਲੰਗਰ ਸਟਾਰਟ ਹੋ ਗਏ ਆ ਤੇ ਮੀਂਹ ਵੀ ਮੱਠਾ ਮੱਠਾ ਪੈਣ ਲੱਗ ਪਿਆ ਹੈ ਨਾ, ਤੇ ਸੰਗਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਆ। ਤੇ ਸੰਗਰਾਂਦ ਦਾ ਦਿਹਾੜਾ ਆ ਕੱਲ੍ਹ ਨੂੰ, ਤੇ ਕੱਲ੍ਹ ਨੂੰ ਸਾਵਣ ਦਾ ਮਹੀਨਾ ਸਟਾਰਟ ਆ, ਤੇ ਉੱਤੋਂ ਵੀ ਮੀਂਹ ਪੈਣਾ ਸ਼ੁਰੂ ਹੋ ਗਿਆ ਨਾ। ਹਾਂਜੀ, ਜੈ ਮਾਤਾ ਦੀ ਅੰਕਲ ਜੀ, ਕੀ ਹਾਲ ਚਾਲ ਆ? ਠੀਕ ਹੋ? ਗਗਰੇਟ ਤੋਂ ਪਹਿਲਾਂ ਹਨੂਮਾਨ ਜੀ ਦਾ ਇਹ ਦਰਬਾਰ, ਇਹ ਮੰਦਿਰ ਜਿੱਥੇ ਲੱਗਦਾ ਬਾਰਾਂ ਮਹੀਨੇ ਲੰਗਰ। ਇਹ ਦਿਨੇ ਲੱਗਦਾ ਜੀ ਬਾਰਾਂ ਮਹੀਨੇ ਲੰਗਰ। ਤੇ ਅੱਜ ਬਣੀ ਆ ਆਲੂ ਤੇ ਪਕੌੜੀਆਂ ਦੀ ਸਬਜ਼ੀ ਜਿਹੜੀ ਬਹੁਤ ਹੀ ਸਵਾਦ ਆ ਜੀ, ਤੇ ਨਾਲ ਪੈ ਰਿਹਾ ਮੱਠਾ ਮੱਠਾ ਮੀਂਹ, ਤੇ ਸਾਉਣ ਦਾ ਮਹੀਨਾ ਸ਼ੁਰੂ ਹੋ ਜਾਣਾ ਸਵੇਰੇ, ਤੇ ਮਹਾਰਾਜ ਵੀ ਪੂਰਾ ਦਿਆਲ ਆ। ਤੇ ਚਿੰਤਪੁਰਨੀ ਮਾਤਾ ਦੇ ਜਿਹੜੀਆਂ ਚੌਂਕੀਆਂ ਹੁੰਦੀਆਂ ਪੱਚੀ ਤਰੀਕ ਨੂੰ ਸ਼ੁਰੂ, ਤੇ ਪੱਚੀ ਤਰੀਕ ਨੂੰ ਜਦੋਂ ਸ਼ੁਰੂ ਹੁੰਦੀਆਂ ਉਦੋਂ ਇੱਥੇ ਲੰਗਰ ਚੌਵੀ ਘੰਟੇ ਲੱਗਦਾ ਹੈ। ਤੇ ਮਹਾਮਾਈ ਦਾ ਦਰਬਾਰ ਬਹੁਤ ਹੀ ਪਿਆਰਾ ਸ਼ਿੰਗਾਰਿਆ ਹੈ ਚਿੰਤਪੁਰਨੀ ਮਾਤਾ ਦਾ। ਤੇ ਆਜੋ, ਜਿਹੜੀਆਂ ਵੀ ਸੰਗਤਾਂ ਇਸ ਜਗ੍ਹਾ ਤੇ ਆ ਰਹੀਆਂ, ਦਰਸ਼ਨ ਮੇਲੇ ਕਰਕੇ ਜਾਓ। ਇਸ ਜਗ੍ਹਾ ਤੇ ਉੱਤੇ ਹਨੂਮਾਨ ਜੀ ਦਾ ਮੰਦਿਰ ਹੈ ਜੀ, ਇਹ ਗਗਰੇਟ ਤੋਂ ਆਉਂਦਾ ਇਹ ਪਹਿਲਾਂ। ਇੱਥੇ ਵੀ ਇੱਕ ਬੈਰੀਅਰ ਲੱਗਾ ਹੋਇਆ ਹੁੰਦਾ ਸੀ ਪਹਿਲਾਂ, ਹੁਣ ਤਾਂ ਨਹੀਂ ਹੈਗਾ। ਤੇ ਇਸ ਜਗ੍ਹਾ ਤੇ ਜਿੰਨੀਆਂ ਵੀ ਸੰਗਤਾਂ ਦੂਰੋਂ ਪਰੋਂ ਆਉਂਦੀਆਂ, ਇਸ ਜਗ੍ਹਾ ਤੇ ਰੁਕ ਕੇ ਔਰ ਲੰਗਰ ਛਕ ਕੇ ਜਾਂਦੀਆਂ। ਹਾਂਜੀ, ਤੇ ਲੰਗਰ ਛਕ ਲਿਆ ਹੈ ਹਨੂਮਾਨ ਜੀ ਦੇ ਦਰਬਾਰ ਦੇ ਉੱਤੇ, ਤੇ ਮਾਤਾ ਦੀਆਂ ਲਾਡਲੀਆਂ ਸੰਗਤਾਂ ਮਾਤਾ ਦੇ ਦਰਸ਼ਨ ਨੂੰ ਆ ਰਹੀਆਂ ਨੇ ਤੇ ਬੱਸਾਂ ਭਰ ਭਰ ਕੇ ਆਉਂਦੀਆਂ ਆ। ਮੇਰੇ ਲਾਗੇ ਇੱਕ ਬੱਸ ਰੁਕੀ ਸੀ, ਇੱਥੇ ਆਪਾਂ ਲੰਗਰ ਛਕਿਆ, ਤੇ ਇਹ ਆਈ ਆ ਜੀਰੇ ਤੋਂ, ਤੇ ਮਾਤਾ ਦੀਆਂ ਸਾਰੀਆਂ ਲਾਡਲੀਆਂ ਸੰਗਤਾਂ ਸਾਡੇ ਸਾਹਮਣੇ ਖੜੀਆਂ। ਜੈ ਮਾਤਾ ਦੀ, ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ। ਤੇ ਜਿਹੜਾ ਉਤਸ਼ਾਹ ਇਹਨਾਂ ਦੇ ਵਿੱਚ ਬਹੁਤ ਆ ਮਹਾਮਾਈ ਦੇ ਮੇਲਿਆਂ ਦਾ ਸਭ।
माँ चिंतपूर्णी जी का
ਉਹ ਸੱਚੇ ਦਰਬਾਰ। ਤੇ ਜਿਹੜਾ ਉਤਸ਼ਾਹ ਆ ਉਹ ਦੇਖਿਆ ਹੀ ਬਣਦਾ, ਤੁਸੀਂ ਦੇਖ ਹੀ ਲਿਆ ਜੈਕਾਰੇ ਦੇ ਨਾਲ ਭਾਜੀ ਉਹਨਾਂ ਨੇ ਹਾਜ਼ਰੀ ਲਾਈ ਆ। ਤੇ ਕਰਦੇ ਆ ਗੱਲਬਾਤ ਇਹਨਾਂ ਦੇ ਮਨ ਵਿੱਚ ਕੀ ਕੀ ਇਹ ਲੈ ਕੇ ਆਇਆ ਮਹਾਮਾਈ ਨੂੰ ਮਿਲਣ ਦੇ ਲਈ। ਤੇ ਪਹਿਲਾਂ ਗੱਲ ਕਰਦੇ ਆ ਜਿਹੜੇ ਭਾਜੀ ਹੁਣੀ ਇਹਨਾਂ ਨੂੰ ਇਸ ਸਥਾਨ ਦੇ ਦਰਸ਼ਨ ਕਰਾਉਣ ਹਰ ਮਹੀਨੇ ਲੈ ਕੇ ਆਉਂਦੇ ਆ। ਹਾਂਜੀ ਭਾਜੀ, ਜੈ ਮਾਤਾ ਦੀ। ਕੀ ਨਾਮ ਆਪਣਾ ਸ਼ੁਭ?
ਸੁਸ਼ੀਲ ਕੁਮਾਰ ਜੀ।
ਸੁਸ਼ੀਲ ਕੁਮਾਰ ਜੀ।
ਹਾਂਜੀ।
ਤੇ ਭਾਜੀ ਹਰ ਸਾਲ ਆਉਂਦੇ ਆ ਨਾ?
ਹਰ ਮਹੀਨੇ।
ਹਰ ਮਹੀਨੇ ਆਉਂਦੇ। ਮੈਂ ਤਾਂ ਹਰ ਸਾਲ ਦੀ ਗੱਲ ਕੀਤੀ ਸੀ, ਪਰ ਇੱਥੋਂ ਪਤਾ ਲੱਗਾ ਵੀ ਹਰ ਮਹੀਨੇ ਮਹਾਮਾਈ ਦੇ ਦਰਸ਼ਨਾਂ ਨੂੰ ਆਉਂਦੇ ਆ ਜੀਰੇ ਤੋਂ ਨਾ।
ਹਾਂਜੀ ਜੀ।
ਕਿੰਨੇ ਕਿਲੋਮੀਟਰ ਬਣ ਜਾਂਦਾ?
ਇੱਥੋਂ ਬਣ ਜਾਂਦਾ ਇੱਕ ਸੌ ਅੱਸੀ ਕਿਲੋਮੀਟਰ।
ਇੱਕ ਸੌ ਅੱਸੀ ਕਿਲੋਮੀਟਰ, ਯਾਨੀ ਕਿ ਇੱਕ ਸੌ ਅੱਸੀ ਕਿਲੋਮੀਟਰ ਹਰ ਮਹੀਨੇ। ਬਹੁਤ ਮਹਾਮਾਈ ਦੀ ਕਿਰਪਾ ਆ।
ਕਿਰਪਾ।
ਜੀਰੇ ਦੇ ਵਿੱਚ ਮਹਾਮਾਈ ਦਾ ਦਰਬਾਰ ਆ ਭਾਜੀ।
ਹਾਂਜੀ।
ਹਾਂਜੀ, ਤੇ ਕਿੱਦਾਂ ਕਿੱਦਾਂ ਸੰਗਤਾਂ ਨੂੰ ਲੈ ਕੇ ਆਉਂਦੇ ਆਪਾਂ ਹਰ ਮਹੀਨੇ?
ਸੰਗਤ ਨੂੰ ਬਸ ਆਪਾਂ ਸੇਵਾ ਕੋਈ ਲਈਦਾ ਬਸ।
ਇਹ ਜਿੱਦਾਂ ਉਹਨਾਂ ਦੇ ਕੋਲੋਂ ਕਿਰਾਇਆ ਲੈਂਦੇ ਜਾਂ ਆਪਣੇ ਵੱਲੋਂ?
ਕਿਰਾਇਆ ਨਹੀਂ, ਇਹ ਤਾਂ ਬਸ ਇਹਨਾਂ ਦੀ ਸ਼ਰਧਾ ਹੀ ਆ।
ਸ਼ਰਧਾ ਹੈ ਨਾ?
ਹਾਂਜੀ।
ਤੇ ਕਿੰਨੇ ਸਾਲਾਂ ਤੋਂ ਭਾਜੀ ਆ ਰਹੇ ਆ?
ਅਸੀਂ ਆ ਰਹੇ ਹਾਂ ਜੀ ਬਾਰਾਂ ਸਾਲ ਤੋਂ।
ਬਾਰਾਂ ਸਾਲ ਤੋਂ। ਚਲੋ ਮਹਾਮਾਈ ਕਿਰਪਾ ਕਰੇ ਜੀ।
ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਆ ਰਹੇ ਹਾਂ।
ਦੋ ਹਜ਼ਾਰ ਚੌਦਾਂ ਤੋਂ ਨਾ?
ਹਾਂ, ਬਸ ਓਨਲੀ ਜਦੋਂ ਆਪਣੇ ਲੋਕਡਾਊਨ ਲੱਗਾ ਸੀ ਕਰੋਨਾ ਕਰ, ਉਦੋਂ ਹੀ ਨਾਗੇ ਪਏ ਜੋ ਨਾਗੇ, ਨਹੀਂ ਤੇ ਮਾਤਾ
ਜੀ ਭਾਜੀ। ਅਰੇ ਭਾਈ, ਹਰ ਮੰਥ, ਹਰ ਮਹੀਨੇ ਸੰਗਰਾਂਦ ਦੀ ਸੰਗਰਾਂਦ।
ਹਰ ਮਹੀਨੇ ਮੈਂ ਜੀ ਪੰਜਾਬ ਪੁਲਿਸ ਮਹਿਕਮੇ ਵਿੱਚ ਫਿਰੋਜ਼ਪੁਰ ਡਿਊਟੀ ਕਰ ਰਿਹਾ
ਸੰਗਰਾਂਦ।
ਜੀ।
ਮੈਨੂੰ ਛੁੱਟੀ ਮਿਲੇ ਨਾ ਮਿਲੇ, ਮੈਂ ਹਰ ਮਹੀਨੇ ਆਣਾ ਹੀ ਆਣਾ।
ਅਰੇ ਕਿਆ ਬਾਤ ਅਰੇ ਕਿਆ ਬਾਤ ਹੈ।
ਇੱਕ ਵਾਰੀ ਤੇ ਇਦਾਂ ਹੋਇਆ, ਮੇਰੀ ਇਲੈਕਸ਼ਨ ਡਿਊਟੀ ਲੱਗੀ ਸੀ ਜੀ।
ਜੀ ਜੀ।
ਇਲੈਕਸ਼ਨ ਡਿਊਟੀ ਲੱਗੀ ਸੀ ਤੇ ਮੇਰਾ ਇੰਚਾਰਜ ਸੀ ਥਾਣੇਦਾਰ ਸਾਹਿਬ।
ਜੀ ਭਾਜੀ।
ਉਹ ਕਹਿਣ ਲੱਗੇ, ਮੈਨੂੰ ਫੋਨ ਕਰੀ ਜਾਣ, ਕਹਿੰਦੇ ਯਾਰ ਤੂੰ ਕਿੱਥੇ ਆ, ਆਇਆ ਨਹੀਂ?
ਅੱਛਾ ਜੀ।
ਮੈਂ ਸਰ ਮੈਂ Chintpurni ਗਿਆ।
ਅੱਛਾ ਜੀ।
ਕਹਿੰਦੇ ਆਪਾਂ ਡੱਬੇ ਲੈ ਕੇ, ਮੈਂ ਤੁਹਾਨੂੰ ਡੱਬੇ ਮਿਲਦੇ ਲੈ ਜਾਓ ਤੁਸੀਂ, ਇਹ ਕਿਹੜੀ ਗੱਲ ਆ, ਡਿਊਟੀ ਦਰਸ਼ਨ ਕਰਕੇ ਆਉਂਗਾ।
ਦਰਸ਼ਨ- ਦਰਸ਼ਨ ਕਰਕੇ। Very good.
ਜੀਰੇ ਕੁੜੀ ਵਾਲੇ ਸਕੂਲ ਤੋਂ ਡੱਬੇ ਲੈਣੇ ਸੀ, ਜਦੋਂ ਮੈਂ ਉੱਥੇ ਪਹੁੰਚਿਆ ਜਾ ਕੇ, ਮੇਰੇ ਤੋਂ ਬਾਅਦ, ਮੇਰੇ ਜਾਣ ਤੋਂ ਬਾਅਦ ਡੱਬੇ ਮਿਲੇ ਉਹਨਾਂ ਨੂੰ, ਮਸ਼ੀਨਾਂ ਮਿਲੀਆਂ।
ਦੇਖੋ ਮਹਾਮਾਈ ਦੀ ਐਸੀ ਕਿਰਪਾ ਆ।
ਚਾਰ ਵਜੇ ਪਹੁੰਚਿਆ ਉਦੋਂ ਮਸ਼ੀਨਾਂ ਮਿਲੀਆਂ, ਮਸ਼ੀਨਾਂ ਨਹੀਂ ਮਿਲੀਆਂ ਉਸ ਤੋਂ ਪਹਿਲਾਂ।
ਬਾਤ ਹੈ, ਕਿਆ ਉਹਦੀ
ਇੰਨੀ ਕਿਰਪਾ ਮਾਤਾ ਰਾਣੀ ਦੀ।
ਤੇ ਦੇਖੋ ਜਿਹੜਾ ਇਹਨਾਂ ਦਾ ਉਤਸ਼ਾਹ, ਮੈਂ ਤੁਹਾਨੂੰ ਕਹਿੰਦਾ ਸੀ ਵੀ ਇਹਨਾਂ ਦਾ ਉਤਸ਼ਾਹ ਦੇਖਿਓ ਬਣਦਾ, ਬਾਕੀ ਜਕਾਰਿਆਂ ਦੇ ਵਿੱਚ ਇਹਨਾਂ ਦੇ ਉਤਸ਼ਾਹ ਦਾ ਪਤਾ ਲੱਗੇ ਗਿਆ ਕਿੰਨਾ ਉਤਸ਼ਾਹ ਹੈ ਮਹਾਮਾਈ ਨੂੰ ਮਿਲਣ ਦਾ। ਤੇ ਹਾਂਜੀ, ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ।
ਕੀ ਹਾਲ ਆ ਭਾਜੀ?
ਬਹੁਤ ਵਧੀਆ ਜੀ।
ਤੇ ਤੁਸੀਂ ਵੀ ਹਰ ਮਹੀਨੇ ਆਉਂਦੇ ਆ ਜਾਂ ਕਿੱਦਾਂ ਕਿੱਦਾਂ?
ਮੇਰਾ ਸਬੱਬ ਪਹਿਲੀ ਵਾਰੀ ਬਣਿਆ ਜੀ।
ਅੱਛਾ ਜੀ।
ਮੈਂ ਕਾਫੀ ਦੇਰ ਪਹਿਲਾਂ ਵੈਸੇ ਦਰਸ਼ਨ ਕਰ ਗਿਆ ਸੀ।
ਅੱਛਾ ਜੀ।
ਪਰ ਬੜੀ ਦੇਰ ਤੋਂ ਸੋਚ ਰਿਹਾ ਸੀ ਸੰਗਤ ਨਾਲ ਆਉਣਾ ਮੈਂ।
ਅੱਛਾ ਭਾਜੀ।
ਸਬੱਬ ਇਸ ਵਾਰ ਬਣਿਆ ਜੀ।
ਜੀ।
ਤੇ ਬਹੁਤ ਵਧੀਆ ਲੱਗਿਆ ਜੀ।
ਅੱਛਾ ਜੀ।
ਨਾਲ ਆ ਕੇ ਦਰਸ਼ਨ ਬੜੇ ਵਧੀਆ ਹੋ ਰਹੇ ਆ ਜੀ।
ਜੀ। ਹਾਂਜੀ।
ਹੈ ਜੀ।
ਤੇ ਚਲੋ ਮਹਾਮਾਈ ਨੂੰ ਕਬੂਲ ਆ, ਤੁਸੀਂ ਆ ਗਏ।
ਆਉਂਦਾ ਜਿਹੜਾ ਉਹ ਆਨੰਦ ਵੱਖਰਾ ਹੀ ਹੈ ਜੀ।
ਦੇਖੋ ਹਾਜ਼ਰੀ ਲੱਗ ਗਈ ਤੁਹਾਡੀ ਨਾ ਮਹਾਮਾਈ ਦੇ ਦਰਬਾਰ ਤੇ। ਤੇ ਚਲੋ ਬਹੁਤ ਬਿਲਕੁਲ ਬਿਲਕੁਲ।
ਚਿਹਰਿਆਂ ਨਾਲ, ਇੰਨੇ ਰੂਹਾਂ ਨਾਲ ਮਿਲਣਾ ਹਨਾ ਹੁੰਦਾ।
ਦੇਖੋ ਜੀ, ਪਤਾ ਨਹੀਂ ਉਹ ਕਿਹੜੇ ਰੂਪ ਚ ਆ ਜਾਣਾ। ਤੇ ਇਹ ਭਾਈ ਸਾਹਿਬ ਨੂੰ ਇਹ ਅੱਜ ਸਬੱਬ ਬਣੇ ਆ ਬਈ ਸਾਡਾ ਸਾਰਿਆਂ ਤੁਹਾਡਿਆਂ ਨਾਲ ਦਰਸ਼ਨ ਜਿਹੜਾ ਹੋਏ ਨਾ ਜੀਰੇ ਵਾਲੀ ਸੰਗਤ ਦੇ ਤੇ ਭਾਜੀ ਕਰਕੇ ਹੋਏ ਆ, ਕਹਿ ਸਕਦੇ ਆ ਕਿਉਂਕਿ ਜੈ ਮਾਤਾ ਦੀ ਭਾਜੀ, ਕਿਉਂਕਿ ਮੈਂ ਚੱਲਾਂ ਸੀ ਭਾਜੀ, ਮੈਂ ਚੱਲਾਂ ਸੀਗਾ, ਗੱਡੀ ਸਟਾਰਟ ਕਰ ਲਈ ਸੀਗੀ ਤੇ ਭਾਜੀ ਹੁਣੀ ਦੇਖ ਰਹੇ ਸੀ ਤੇ ਮੈਂ ਹੱਥ ਜੋੜੇ, ਇਹ ਆਏ ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ ਤੇ ਫਿਰ ਗੱਲ ਸਾਡੀ ਗਾਂਹ ਚੱਲ ਪਈ।
ਮੈਂ ਸ਼ਾਇਦ ਜੀਰੇ ਤੋਂ ਆਏ, ਮੈਂ ਪਛਾਣ ਰਹੇ ਆ, ਮੈਨੂੰ ਨਹੀਂ ਪਤਾ ਸੀ।
ਤੇ ਤੁਸੀਂ ਭਾਜੀ ਕਿੱਦਾਂ ਪਹਿਲੀ ਵਾਰੀ ਆਏ ਜਾਂ ਅੱਗੇ ਵੀ ਆਉਂਦੇ?
ਜੀਰੇ ਤੋਂ ਆਈ। ਬਹੁਤ ਸਮਾਂ ਹੋ ਗਿਆ।
ਬਹੁਤ ਸਮਾਂ ਹੋ ਗਿਆ ਆਉਂਦਿਆਂ ਨੂੰ ਨਾ?
ਆਉਂਦਿਆਂ ਨੂੰ।
ਕੀ ਬਾਤ ਹੈ। ਤੇ ਕੁਛ ਮਹਾਮਾਈ ਦਾ ਗੁਣਗਾਨ ਵੀ ਆਉਂਦਾ ਹੈ ਇੱਕ ਅੱਧਾ?
ਜੀ, ਗੁਣਗਾਨ ਤਾਂ ਜੈ ਮਾਤਾ ਦੀ, ਮਾਤਾ ਦੀ ਕਰ।
ਜੈ ਇਹ ਬਹੁਤ ਵੱਡੀ ਗੱਲ ਆ ਭਾਜੀ, ਇਹ ਬਹੁਤ ਵੱਡੀ ਗੱਲ ਆ ਨਾ। ਚਲੋ ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ। ਹਾਂਜੀ ਅੰਕਲ ਜੀ, ਜੈ ਮਾਤਾ ਦੀ। ਕੀ ਹਾਲ ਅੰਕਲ ਜੀ?
ਬਹੁਤ ਵਧੀਆ।
ਕਿਹੜੀ ਜਗ੍ਹਾ ਤੋਂ?
ਜੀਰੇ ਤੋਂ ਜੀ।
ਜੀਰੇ ਤੋਂ। ਅੱਛਾ, ਸਾਰੇ ਇਕੱਠੇ ਹੀ ਆ ਤੁਸੀਂ?
ਹਾਂ, ਗਰੁੱਪ ਸਾਡਾ ਇਕੱਠਾ ਜੀ।
Very good. ਤੇ ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ ਮਹਾਮਾਈ ਦੇ?
ਮੈਨੂੰ ਛੇ ਸੱਤ ਮਹੀਨੇ ਲਗਾਤਾਰ ਹੋ ਗਏ। ਬਹੁਤ ਵਧੀਆ ਪ੍ਰੋਗਰਾਮ ਜਦੋਂ ਉਹਨਾਂ ਨੇ ਬਹੁਤ ਚੰਗਾ ਲੱਗਦਾ ਹੈ।
ਜੀ, ਚੰਗਾ ਲੱਗਦਾ।
ਚਲੋ ਮਨ ਨਾ ਉਦੋਂ ਸੰਗਰਾਂਦ ਉਹਦੇ ਭੁੜਕਦਾ ਰਹਿੰਦਾ, ਚੱਲੀਏ ਚੱਲੀਏ।
ਇੱਕ ਦੇਖੋ, ਇੱਕ
ਮਾਲਕਾਂ ਤੋਂ ਛੁੱਟੀ ਲੈਣ ਦੀ ਕਰੀ ਦੀ ਵੀ ਛੁੱਟੀ ਦਿਓ ਜੀ।
ਇਹ ਤੁਸੀਂ ਠੀਕ ਹੈ ਜੀ।
ਹਾਂਜੀ।
ਐਕਚੁਅਲ ਦੇ ਵਿੱਚ ਨਾ ਇੱਕ ਉਹ ਜਿਹੜੀ ਖਿੱਚ ਹੁੰਦੀ ਉਹ ਤਾਂ ਹੁੰਦੀ ਆ, ਪਰ ਜਿਹੜੀ ਆ ਇਕੱਠ ਦੀ ਖਿੱਚ ਹੈ ਵੱਖਰੀ ਹੁੰਦੀ ਹੈ, ਇਹ ਰਸ ਵੱਖਰਾ ਹੈ ਨਾ।
ਇਹਦਾ ਰਸ ਵੱਖਰਾ, ਖੇਤੀ ਦਾ ਵੱਖਰਾ, ਸੰਗਤ ਦਾ, ਮਹਾਮਾਈ
ਮਹਾਮਾਈ ਕਿਰਪਾ ਕਿਰਪਾ ਕਿਰਪਾ।
ਇੱਕ ਦੀ ਅਰਦਾਸ ਕਿਤੇ ਸੰਗਤ ਦੀ ਅਰਦਾਸ ਸਾਰੀ ਜੀ।
ਸੰਗਤ ਦੀ ਬਿਲਕੁਲ। ਦੇਖੋ ਸਾਧੂ ਸੰਤ ਵੀ ਇਹ ਕਹਿੰਦੇ ਆ ਵੀ ਜਿਹੜੀ ਸੰਗਤ ਆ ਉਹਨੂੰ ਇੱਕੀ ਵਿਸਵੇ ਕਿਹਾ ਜਾਂਦਾ ਆ, ਉਹਨੂੰ ਵੱਡਾ ਦਰਜਾ ਦਿੱਤਾ ਜਾਂਦਾ ਆ ਤੇ ਉਹਨਾਂ ਦੇ ਵਿੱਚੇ ਮਹਾਰਾਜ ਆਪ ਵਾਸ ਕਰਦੇ ਆ ਨਾ। ਹਾਂਜੀ ਕੀ ਹਾਲ ਅੰਕਲ ਜੀ? ਦੋ ਸ਼ਬਦ ਕੁਛ ਵੀ ਜੋ ਤੁਹਾਡੇ ਮਨ 'ਚ ਹੈ।
ਜੈ ਮਾਤਾ ਦੀ।
ਜੈ ਮਾਤਾ ਜੈ ਮਾਤਾ।
ਜੈ ਮਾਤਾ। ਜੈਕਾਰਾ ਚਿੰਤਪੁਰਨੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ ਠੀਕ ਹੈ ਜੀ।
ਲੈ ਕੇ ਆਉਂਦੇ ਵੀਰ ਸਾਡੇ ਇਹ।
ਹਾਂਜੀ।
ਇਸ ਵਾਰ ਸਾਡਾ ਹੀ ਸਬੱਬ ਬਣਿਆ ਜੀ ਆਉਣ ਦਾ।
ਜੈ ਮਾਤਾ।
ਤੇ ਬੜੀ ਕਿਰਪਾ ਹੋਈ ਬੇਟੇ ਦੇ ਇਹਨਾਂ ਦੇ।
ਅੱਛਾ।
ਬੇਟੇ ਦੀ ਦਾਤ ਪ੍ਰਾਪਤ ਹੋਈ ਹੈ
ਕੀ ਬਾਤ ਹੈ ਜੀ, ਮੁਬਾਰਕਾਂ ਬਹੁਤ ਬਹੁਤ ਭਾਜੀ।
ਤੁਹਾਨੂੰ ਵੱਡਿਆਂ।
ਆ ਵੀ ਪੁੱਤਰਾ।
ਬੇਟੇ ਦੀ ਦਾਤ ਮਿਲੀ, ਮੱਥਾ ਟਿਕਾਉਣ ਲੈ ਕੇ ਆਏ।
ਆ ਜਾ Very good. ਕੀ ਨਾਂ ਰੱਖਿਆ ਭਾਜੀ?
ਪੂਰਬ।
ਪੂਰਬ, ਵਾਹ ਜੀ ਵਾਹ। ਲੈ ਵੀ ਪੁੱਤਰਾ। ਹਾਂਜੀ ਹੈਲੋ। ਉਹ ਪੁੱਤ ਕਿੰਨੇ ਚਿਰ ਦਾ ਹੋ ਗਿਆ ਭਾਜੀ?
ਸਵਾ ਮਹੀਨੇ ਦਾ।
ਲੈ ਵੀ ਫੜਾ। ਅੱਛਾ ਲੈ ਆ ਆ ਮੇਰਾ ਪੁੱਤ, ਕੀ ਬਾਤ, ਕੀ ਬਾਤ। ਲੈ ਵੀ ਬਸ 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 ਪੁੱਤ ਬਸ ਓਏ। ਲੈ ਵੀ ਕੀ ਨਾਂ ਰੱਖ? ਪੂਰਬ। ਪੂਰਬ। ਲਓ ਜੀ ਦੇਖੋ ਜੀ, ਪੂਰਬ ਇੱਕ ਨਵਾਂ ਮਹਿਮਾਨ ਅੱਜ ਮਹਾਮਾਈ ਦੇ ਦਰਸ਼ਨ ਕਰਨ ਜਾ ਰਿਹਾ। ਪਹਿਲੀ ਵਾਰੀ ਚੱਲੇ ਆ? ਪਹਿਲੀ ਵਾਰੀ। ਚਲੋ ਬਹੁਤ ਮਹਾਮਾਈ ਕਿਰਪਾ ਕਰੇ ਜੀ, ਤੰਦਰੁਸਤੀਆਂ ਬਖਸ਼ੇ ਤੇ ਲੰਬੀਆਂ ਲੰਬੀਆਂ ਉਮਰਾਂ ਕਰੇ ਮਹਾਮਾਈ।
ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਹਾਂਜੀ, ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਚੰਗਾ ਵੀ ਪੂਰਬ, ਹੈਲੋ।
ਲੈ ਲੈ ਕਰੀ।
ਕੋਈ ਨਹੀਂ ਕੋਈ ਨਹੀਂ, ਵੱਡੇ ਹੋਏ ਨੂੰ ਵੀ ਮਿਲਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਤੇ ਪਹਿਲੀ ਵਾਰੀ ਜਾਂ ਅੱਗੇ ਵੀ ਆਉਂਦੇ ਆ?
ਨਹੀਂ ਜੀ, ਸਾਨੂੰ ਹਰ ਸੰਗਰਾਂਦ ਤੇ ਉਹਨੇ।
ਅੱਛਾ, ਹਰ ਸੰਗਰਾਂਦ ਆਉਂਦੇ ਆ?
ਤੀਹ ਸਾਲ ਹੋ ਗਏ ਆਉਂਦੀ।
ਹਾਂਜੀ, ਰੈਗੂਲਰ?
ਤੀਹ ਸਾਲ ਹੋ ਗਏ ਆਉਂਦੀ। ਹਾਂਜੀ, ਹਾਂਜੀ, ਹਰ ਮਹੀਨੇ।
ਹਰ ਮਹੀਨੇ? ਵਾਹ ਜੀ, ਬਹੁਤ ਵੱਡੀ ਗੱਲ ਹੈ ਜੀ ਮਹਾਮਾਈ ਦੀ।
ਵੀ ਤੂੰ ਮਾਤਾ ਰਾਣੀ ਨੇ ਬਹੁਤ ਖੁਸ਼ੀਆਂ ਦਿੱਤੀਆਂ।
ਅੱਛਾ ਜੀ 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 ਹਾਂਜੀ
ਹਾਂ, ਬਹੁਤ ਖੁਸ਼ੀਆਂ ਦਿੱਤੀਆਂ। ਚਾਰ ਮੇਰੇ ਬੇਟੇ ਆ, ਪੰਜ ਮੇਰੇ ਵੀਰ ਆ, ਜਾਣੀ ਕਿ ਵਧੀਆ ਮਹੱਲੇ ਦੇ ਸੀ ਐਮ ਸੀ ਆ।
ਜੀ। ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਜੀ ਜੀ।
ਹਾਂ, ਬਹੁਤ ਵਧੀਆ। ਦੋ ਬੇਟੇ ਮੇਰੇ ਬਾਹਰ ਗਏ ਸੀਗੇ। ਹਾਂਜੀ, ਹੁਣ ਉਹ ਘਰ ਹੀ ਆ, ਬੁਲਾ ਲਿਆ ਵੀ ਵਿਆਹ ਵੂ ਕਰਨੇ।
ਵਾਹ ਜੀ ਵਾਹ, ਬਹੁਤ ਕਿਰਪਾ ਹੈ ਜੀ, ਬਹੁਤ ਇੱਕ ਵੱਡੀ ਗੱਲ ਹੈ ਤੇ ਬਹੁਤ ਵੱਡੀ ਤਪੱਸਿਆ ਕਹਿ ਸਕਦੇ ਆ ਵੀ ਤੀਹ ਸਾਲਾਂ ਤੋਂ ਰੈਗੂਲਰ ਹਰ ਮਹੀਨੇ ਤੁਸੀਂ ਆਉਣਾ ਦੋ ਸੌ ਕਿਲੋਮੀਟਰ ਦੂਰ ਤੋਂ, ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੈਂ ਤਾਂ ਨਹੀਂ ਮਾਤਾ ਰਾਣੀ ਹਰੇਕ, ਹਾਂਜੀ ਹਾਂਜੀ, ਹਰ ਇੱਕ, ਹਾਂਜੀ, ਘਰ ਬਣਾਈ ਰੱਖੇ ਤੇ ਸਭ ਨੂੰ ਤੰਦਰੁਸਤੀਆਂ ਰੱਖੇ।
ਜੀ ਬਹੁਤ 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 ਵਧੀਆ ਜੀ, ਬਹੁਤ ਵਧੀਆ।
ਸੇ ਜੈ ਮਾਤਾ ਦੀ।
ਜੈ ਮਾਤਾ ਦੀ। ਤੇ ਸਾਰੀਆਂ ਸੰਗਤਾਂ ਦੇ ਨਾਲ ਗੱਲਬਾਤ ਹੋ ਗਈ ਆ, ਸਾਰੀਆਂ ਸੰਗਤਾਂ ਨੇ ਆਪਣੇ ਦਿਲ ਦੀਆਂ ਗੱਲਾਂ ਜ਼ਾਹਰ ਕੀਤੀਆਂ ਜੋ ਜੋ ਮਾਤਾ ਰਾਣੀ ਦੇ ਜਿੱਦਾਂ ਇਦਾਂ ਦਾ ਜਿਹਦਾ ਵੀ ਪਿਆਰ ਸੀ। ਤੇ ਹੁਣ ਜਾਣ ਲੱਗੇ ਸਾਰੀਆਂ ਸੰਗਤਾਂ ਮਾਤਾ ਦਾ ਗੁਣਗਾਨ ਕਰਨਗੇ ਤੇ ਆਜੋ ਸੁਣਦੇ ਆਂ ਜੀ। ਹਾਂਜੀ।
ਫੁੱਲਾਂ ਦੀਆਂ ਕਿਆਰੀਆਂ 'ਚ ਰਹਿੰਦੀ ਮੇਰੀ ਮਾਂ, ਫੁੱਲਾਂ ਦੀਆਂ ਕਿਆਰੀਆਂ 'ਚ ਰਹਿੰਦੀ ਮੇਰੀ ਮਾਂ, ਓ ਦਿਲ ਫੁੱਲਾਂ ਦਾ ਬਣਾਇਆ ਮੇਰੀ ਮਾਂ, ਓ ਦਿਲ ਫੁੱਲਾਂ ਦਾ ਬਣਾਇਆ ਮੇਰੀ ਮਾਂ।
ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ ਦਰਬਾਰ ਮਈਆ ਜੀ ਤੇਰੇ ਰੰਗ ਬਰਸੇ, ਉੱਚੇ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਉੱਚੇ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਜਿਹੜਾ ਵੀ ਸੁਣਾਵੇ ਦਾਤੀ ਸੁਣਦੀ ਏ ਦੁੱਖੜੇ,
ਜਿਹੜਾ ਵੀ ਸੁਣਾਵੇ ਦਾਤੀ ਸੁਣਦੀ ਏ ਦੁੱਖੜੇ।
ਉੱਚੇ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ,
ਉੱਚੇ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ, ਉੱਚੇ ਪਹਾੜਾਂ ਵਿੱਚ ਠੰਡੀਆਂ ਹਵਾਵਾਂ,
ਮੰਦਰਾਂ ਚ ਜਾਂਦੀਆਂ ਸਵਰਗਾਂ ਨੂੰ ਰਾਵਾਂ,
ਮੰਦਰਾਂ ਚ ਜਾਂਦੀਆਂ ਸਵਰਗਾਂ ਨੂੰ ਰਾਵਾਂ।
ਚੱਲ ਕੇ ਤੂੰ ਵੇਖ ਇੱਕ ਬਾਰ
ਮੀਆਂ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ ਮੀਆਂ ਜੀ
ਤੇਰੇ ਰੰਗ ਬਰਸੇ।
ਜੈ
ਜੈਕਾਰਾ ਸ਼ੇਰਾਂ ਵਾਲੀ ਦਾ, ਬਹੁਤ
ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਾਈ ਦਾ,
ਬਹੁਤ ਸਾਚੇ ਦਰਬਾਰ ਕੀ ਜੈ।
ਔਰ ਚੌਹਾਲ ਦੇ ਵਿੱਚ ਬਣਨ ਜਾ ਰਿਹਾ ਇੱਕ ਵਿਸ਼ਾਲ ਲੰਗਰ ਹਾਲ, ਇੱਕ ਗ੍ਰੈਂਡ ਲੰਗਰ ਹਾਲ ਚੌਹਾਲ ਦੇ ਵਿੱਚ ਬੀਬੀ ਸੱਤਿਆ ਦੇਵੀ ਜੀ ਬੰਗਿਆਂ ਵਾਲੇ, ਬਾਬਾ Rangar badshah ਜੀ ਕੈਨੇਡਾ ਵਾਲਿਆਂ ਦੇ ਵੱਲੋਂ ਬਣਾਇਆ ਜਾ ਰਿਹਾ ਹੈ ਜੀ ਵਿਸ਼ਾਲ ਲੰਗਰ ਹਾਲ, ਜਿਹੜਾ ਕੰਮ ਬਹੁਤ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਆ ਤੇ ਜਲਦੀ ਲੰਗਰ ਹਾਲ ਬਣ ਕੇ ਰੈਡੀ ਹੋ ਜਾਣਾ ਆ। ਮਾਤਾ ਰਾਣੀ ਦੇ, ਮਾਤਾ ਸ਼ੇਰਾਂ ਵਾਲੀ ਦਾ ਬਹੁਤ ਹੀ ਪਿਆਰਾ ਭਵਨ ਬਣੇਗਾ ਤੇ ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਦਾ ਵੀ ਬਹੁਤ ਪਿਆਰਾ ਮੰਦਿਰ ਇਸ ਜਗ੍ਹਾ ਤੇ ਨਿਰਮਾਣ ਹੋਏਗਾ ਤੇ ਸਾਰੀਆਂ ਸੰਗਤਾਂ ਲਈ ਬਹੁਤ ਹੀ ਖੁਸ਼ੀ ਦੀ ਖਬਰ ਆ ਇਹ। ਤੇ ਸੰਗਤਾਂ ਆਓ, ਦਰਸ਼ਨ ਮੇਲੇ ਕਰੋ, ਕੰਮ ਚੱਲ ਰਿਹਾ ਹਜੇ। ਜਲੰਧਰ ਵਾਲੇ ਦਿਲਬਾਗ ਨਗਰ ਬਾਬਾ ਬਾਲਕ ਨਾਥ ਜੀ ਦਾ ਦਰਬਾਰ।
ਰੰਗ ਲਾਏ ਪੋਣਾ ਹਾਰੀਆ ਤੇਰੀਆਂ ਕਮਾਈਆਂ, ਕਿਉਂਕਿ ਪੋਣਾ ਹਾਰੀ ਨੇ ਰਹਿਮਤਾਂ ਕੀਤੀਆਂ ਨੇ ਤੇ ਮਾਂ ਦਾ ਪਾਵਨ ਮੇਲਾ ਜੋ ਕਿ ਪੱਚੀ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ ਮਾਂ ਚਿੰਤਪੁਰਨੀ ਦਾ ਮੇਲਾ ਲੱਗ ਰਿਹਾ, ਕਿਉਂਕਿ ਜਿਹੜੇ ਮੇਲੇ ਦੀ ਸ਼ਾਨ ਸੰਗਤਾਂ ਆਪਣੇ ਘਰੋਂ ਚੱਲ ਕੇ ਆਉਂਦੀਆਂ ਨੇ, ਕਿਉਂਕਿ ਇਹ ਜਿਹੜਾ ਮਹਾਰਾਣੀ ਦਾ ਮੇਲਾ, ਇਹ ਕੋਈ ਚਾਰ ਕਿਲੋਮੀਟਰ ਨਹੀਂ, ਕੋਈ ਪੰਜ ਕਿਲੋਮੀਟਰ ਨਹੀਂ, ਹਜ਼ਾਰਾਂ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਮਹਾਰਾਣੀ ਦਾ ਮੇਲਾ ਲੱਗਦਾ।
ਕੀ ਬਾਤ, ਕੀ ਬਾਤ।
ਕੋਈ ਦਿੱਲੀੋਂ ਆ ਰਿਹਾ, ਕੋਈ ਫਿਰੋਜ਼ਪੁਰ ਤੋਂ ਆ ਰਿਹਾ, ਕੋਈ ਮਲੋਟ ਤੋਂ ਆ ਰਿਹਾ, ਕਿਉਂਕਿ ਇਹ ਮਹਾਰਾਣੀ ਦੇ ਮੇਲੇ ਦੀਆਂ ਦੇਖੋ ਤਿਆਰੀਆਂ ਚੱਲ ਰਹੀਆਂ। ਸਾਡੇ ਪਵਨ ਪੁੱਤਰ ਟੈਂਟ ਵਾਲੇ ਜਲੰਧਰ ਤੋਂ ਐਤਕੀ ਦਿਲਬਾਗ ਨਗਰ ਮੰਦਿਰ ਦੇ ਭੰਡਾਰੇ ਦੇ ਉੱਤੇ ਪਹਿਲਾਂ ਹੀ ਪਹੁੰਚ ਗਏ ਆ। ਅੱਜ ਪੰਦਰਾਂ ਤਰੀਕ ਹੋਈ ਹੈ ਔਰ ਇਹਨਾਂ ਨੇ ਹੁਣ ਦਸ ਦਿਨ ਟੈਂਟ ਪੂਰਾ ਸਜਾਣਾ ਹੈ। ਵਾਟਰਪ੍ਰੂਫ ਟੈਂਟ ਲੱਗੇਗਾ, ਥੱਲੇ ਸ਼ਟਰਿੰਗ ਹੋਏਗੀ, ਪੂਰਾ ਫਰਸ਼ ਪਏਗਾ ਇਸ ਜਗ੍ਹਾ ਦੇ ਉੱਤੇ, ਕਿਉਂਕਿ ਬਾਰਿਸ਼ ਆਂਦੀ ਹੈ, ਕਿਉਂਕਿ ਇਹ ਸਾਵਣ ਦਾ ਮੇਲਾ ਹੈ। ਜਦੋਂ ਸਾਵਣ ਦਾ ਮੇਲਾ ਹੋਵੇ ਤੇ ਮੀਂਹ ਪੈਣਾ ਹੀ ਪੈਣਾ, ਉਹਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਉਹ ਮਹਾਰਾਣੀ ਦੀ ਕਿਰਪਾ ਆਣੀ ਹੈ ਸਾਰਿਆਂ ਦੇ ਉੱਤੇ, ਬਰਸਣੀ ਹੈ। ਔਰ ਪਵਨ ਪੁੱਤਰ ਜੀ ਲੱਗੇ ਹੋਏ ਨੇ ਇਹ ਇਸ ਜਗ੍ਹਾ ਦੇ ਉੱਤੇ ਟੈਂਟ ਲਗਾਉਣ ਵਾਸਤੇ, ਕਿਉਂਕਿ ਇੱਥੇ ਵਿਸ਼ਾਲ ਚੌਂਕੀ ਹੋਏਗੀ ਇਸ ਪੰਡਾਲ ਦੇ ਵਿੱਚ, ਜਿੱਥੇ ਕਿ ਦਿਲਬਾਗ ਨਗਰ ਮੰਦਿਰ ਜਲੰਧਰ ਵੱਲੋਂ ਗਿਆਰ੍ਹਵਾਂ ਵਿਸ਼ਾਲ ਭੰਡਾਰਾ, ਚੌਹਾਲ ਡੈਮ ਬਿਲਕੁਲ ਟੈਂਕੀ ਦੇ ਸਾਹਮਣੇ, ਸਾਹਮਣੇ ਪਾਣੀ ਵਾਲੀ ਟੈਂਕੀ ਆਏਗੀ, ਉਹ ਟੈਂਕੀ ਦੇ ਬਿਲਕੁਲ ਸਾਹਮਣੇ ਪੰਡਾਲ ਹੋਏਗਾ ਦਿਲਬਾਗ ਨਗਰ ਮੰਦਿਰ ਜਲੰਧਰ, ਕਿਉਂਕਿ ਜਿੱਥੇ ਸਿੱਧ ਜੋਗੀ ਪੌਣਾਹਾਰੀ ਜੀ ਆਪ ਵਸਦੇ ਨੇ, ਆਪ ਸਭ ਦੇ ਮਸਲੇ ਹੱਲ ਕਰਦੇ ਨੇ, ਆਪ ਸਭ ਨੂੰ ਗਲ ਦੇ ਨਾਲ ਲਾਉਂਦੇ ਨੇ, ਜਿੱਥੇ ਕਿਸੇ ਕੋ ਕੁਝ ਨਹੀਂ ਮੰਗਿਆ ਜਾਂਦਾ। ਔਰ ਉਨੱਤੀ ਤਰੀਕ ਨੂੰ ਇਸੇ ਪੰਡਾਲ ਦੇ ਵਿੱਚ ਵਿਸ਼ਾਲ ਚੌਂਕੀ ਹੋਏਗੀ, ਜਿਸ ਦੇ ਵਿੱਚ ਦਿਲਬਾਗ ਨਗਰ ਮੰਦਿਰ ਦੇ ਸਾਰੇ ਸੇਵਾਦਾਰ ਹਾਜ਼ਰੀ ਲਾਣਗੇ। ਐਤਕੀ ਜਿਹੜਾ ਮੀਨੋ ਬਣਾਇਆ ਸ਼੍ਰੀ ਰਾਮ ਮੂਰਤੀ ਠਾਕੁਰ ਜੀ ਨੇ, ਉਹ ਜਿਹੜੀ ਚੀਜ਼ ਇੱਕ ਵਾਰੀ ਭੰਡਾਰੇ ਦੇ ਵਿੱਚ ਬਣ ਜਾਣੀ ਹੈ, ਉਹ ਦੁਬਾਰਾ ਨਹੀਂ ਬਣਨੀ।
ਅੱਛਾ ਲਓ, ਇੱਕ ਬਿਲਕੁਲ ਯੂਨੀਕ ਗੱਲ ਪਤਾ ਲੱਗੀ ਆ ਵੀ ਭੰਡਾਰਾ ਚੱਲਣਾ ਆ ਨੌਂ ਦਿਨ, ਭੰਡਾਰਾ ਚੱਲਣਾ ਨੌਂ ਦਿਨ, ਨੌਂ ਦਿਨਾਂ ਦੇ ਵਿੱਚ ਜਿਹੜੀ ਇੱਕ ਵਾਰੀ ਡਿਸ਼, ਇੱਕ ਸਬਜ਼ੀ ਜਾਂ ਇੱਕ ਫੂਡ ਬਣ ਜਾਣਾ, ਉਹ ਦੁਬਾਰਾ ਰਿਪੀਟ
ਨਹੀਂ ਹੋਣਾ, ਕਿਉਂਕਿ ਇਸ ਲੰਗਰ ਦਾ ਇੱਕੋ ਮਤਲਬ ਹੈ ਕਿ ਜਿੰਨੀਆਂ ਵੀ ਸੰਗਤਾਂ ਮਾਂ ਦੇ ਦਰਬਾਰ ਦੇ ਵਿੱਚ ਭਾਵੇਂ ਰਾਤੀ ਦੋ ਵਜੇ ਪਹੁੰਚਣ, ਭਾਵੇਂ ਸਵੇਰੇ ਚਾਰ ਵਜੇ ਪਹੁੰਚਣ, ਉਹਨਾਂ ਨੂੰ ਹਰ ਇੱਕ ਨੂੰ ਲੰਗਰ ਭੰਡਾਰਾ ਬਿਲਕੁਲ ਤਿਆਰ ਮਿਲੇ। ਲੰਗਰ ਤੇ ਕੰਟੀਨਿਊ ਚੱਲਣਾ ਹੈ, ਪਰ ਸਵੇਰੇ ਗਿਆਰਾਂ ਵਜੇ ਤੋਂ ਹੀ ਸਟਾਲ ਸ਼ੁਰੂ ਹੋ ਜਾਣੇ ਆ ਔਰ ਰੋਜ਼ ਦੇ ਪੰਦਰਾਂ ਸਟਾਲ ਨੇ, ਪੰਦਰਾਂ ਸਟਾਲ ਰੋਜ਼ ਲੱਗਣਗੇ, ਜਿਹੜੇ ਕਿ ਇੱਕ ਇੱਕ ਕਰਕੇ ਲੱਗਣਗੇ ਸ਼ਾਮ ਤੱਕ। ਔਰ ਚਾਹ ਕੰਟੀਨਿਊ ਬਟਾਲੇ ਤੋਂ ਸਾਡੇ ਸਰਦਾਰ ਸਾਹਿਬ ਆਉਂਦੇ ਨੇ, ਸਪੈਸ਼ਲ ਚਾਹ ਵਾਲੇ। ਹਾਂ ਬਿਲਕੁਲ ਫਰੰਟ ਤੇ ਲੱਗੇਗਾ। Medical camp civil hospital Hoshiarpur ਤੋਂ, ਕਿਉਂਕਿ ਪੰਜ ਪੰਜ ਘੰਟਿਆਂ ਬਾਅਦ ਡਾਕਟਰਾਂ ਦੀ ਪੰਜ ਪੰਜ ਬੰਦਿਆਂ ਦੀ ਟੀਮ ਹਰ ਟਾਈਮ ਸਾਡੇ ਕੋਲ ਮੌਜੂਦ ਹੁੰਦੀ ਹੈ ਔਰ ਦੋ ਐਂਬੂਲੈਂਸਾਂ ਹਰ ਟਾਈਮ ਮੌਜੂਦ ਹੁੰਦੀਆਂ, ਕਿਉਂਕਿ ਕੋਈ ਵੀ ਹਾਦਸਾ ਹੋ ਸਕਦਾ, ਇਸ ਕਰਕੇ ਕਿਉਂਕਿ ਐਂਬੂਲੈਂਸ ਹਰ ਟਾਈਮ ਇੱਥੇ ਖੜੀ ਰਹਿੰਦੀ ਹੈ ਸਾਡੇ ਭੰਡਾਰਾ ਜਲੰਧਰ ਵਾਲਿਆਂ ਦੇ, ਦਿਲਬਾਗ ਨਗਰ ਮੰਦਰ ਵਾਲਿਆਂ ਦਾ।
ਤੇ ਜਿਹੜੀ ਚੌਂਕੀ ਹੋਣੀ ਆ ਤੇ ਕਦੋਂ ਹੋ ਰਹੀ ਆ, ਕਿਹੜੀ ਤਰੀਕ ਨੂੰ ਚੌਂਕੀ ਹੋ ਰਹੀ ਆ ਤੇ ਕਿੰਨੇ ਕਿਹੜਾ ਕਿਹੜਾ ਸਿੰਗਰ ਆ ਰਿਹਾ?
ਚੌਂਕੀ ਹੋ ਰਹੀ ਹੈ ਉਨੱਤੀ ਤਰੀਕ, ਦਿਨ ਮੰਗਲਵਾਰ ਦਿਨ ਮੰਗਲਵਾਰ ਮਹਾਰਾਣੀ ਦਾ ਹੁੰਦਾ ਹੈ, ਇਸ ਕਰਕੇ ਕਿ ਦਿਲਬਾਗ ਨਗਰ ਦੇ ਸਾਰੇ ਸੇਵਾਦਾਰ ਉੱਥੇ ਹਾਜ਼ਰੀ ਲਾਉਣ ਵਾਸਤੇ ਪਹੁੰਚ ਰਹੇ ਨੇ।
ਜੀ।
ਸਾਡੇ ਆਦਰਨੀय ਮਹੰਤ ਪੱਪੀ ਪੁਜਾਰੀ ਜੀ, ਗੌਤਮ ਜਲੰਧਰੀ ਜੀ, ਹਰਜੀਤ ਹੀਰਾ ਜੀ, ਸਿੰਗਰ ਬਹੁਤ ਨੇ ਸਾਡੇ ਮੰਦਿਰ ਦੇ, ਕਿਉਂਕਿ ਸਾਡੇ ਮੰਦਿਰ ਤੇ ਬਾਬਾ ਜੀ ਦੀ ਬੜੀ ਕਿਰਪਾ ਹੈ ਔਰ ਬਹੁਤ ਜ਼ਿਆਦਾ ਕ੍ਰਿਸ਼ਨਾ ਸਾਜਨ ਜੀ, ਬੜੇ ਸਿੰਗਰ ਨੇ, ਤੀਹ ਪੈਂਤੀ ਸਿੰਗਰ ਇਸ ਪੰਡਾਲ ਦੇ ਵਿੱਚ ਗਾਣ ਵਾਸਤੇ ਪਹੁੰਚਣਗੇ। ਔਰ ਸਾਡੇ ਹਰਪਾਲ ਜੀ ਬਹੁਤ ਅੱਛੇ, ਇਹ ਬਹੁਤ ਅੱਛੀ ਕਰਦੇ ਨੇ। ਬਾਬਾ ਜੀ ਇਹਨਾਂ ਤੇ ਇਦਾਂ ਹੀ ਕਿਰਪਾ ਬਣਾ ਕੇ ਰੱਖਣ, ਕਿਉਂਕਿ ਇਹ ਨਵੀਆਂ ਨਵੀਆਂ ਜਗ੍ਹਾ ਬਾਬਾ ਜੀ ਦੀਆਂ ਦਿਖਾਉਂਦੇ ਨੇ। ਪਰ ਬਾਬਾ ਜੀ ਦੇ ਭਗਤਾਂ ਨੇ ਇੱਕ ਛੋਟਾ ਜਿਹਾ ਭੰਡਾਰਾ ਲਾਣਾ ਹੈ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ ਚੌਹਾਲ ਡੈਮ ਦੇ ਉੱਤੇ। ਪੱਚੀ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਲੰਗਰ ਭੰਡਾਰਾ ਦਿਲਬਾਗ ਨਗਰ ਮੰਦਿਰ ਜਲੰਧਰ ਵੱਲੋਂ ਇਸੇ ਪੰਡਾਲ 'ਚ ਲੱਗੇਗਾ। ਸਭ ਨੇ ਪਹੁੰਚ ਕੇ ਹਾਜ਼ਰੀਆਂ ਲਾਣੀਆਂ। ਜੈ ਮਾਤਾ ਦੀ। ਲਓ ਜੀ ਹਰਪਾਲ ਜੀ ਕਰੋ।
ਕੀ ਬਾਤ ਹੈ। ਦੇਖੋ ਇਹ ਸਾਡੇ ਸੋਨੂ ਵਰਮਾ ਜੀ, ਮੰਦਰ ਦਿਲਬਾਗ ਨਗਰ।
ਚਿੰਤਪੁਰਨੀ ਮਾਤਾ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੀਤਲਾ ਦੀ ਮਾਤਾ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਵਾਲਾ ਜੀ ਮਾਤਾ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਕਾਂਗੜੇ ਵਾਲੀ ਦੇਵੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਮੁੰਡਾ ਦੇਵੀ ਮਾਤਾ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਨੈਣਾ ਦੇਵੀ ਮਾਤਾ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਕਾਲਕਾ ਮਾਤਾ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਾਰੀਆਂ ਮਾਤਾ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਦਰਬਾਰ ਜੈ।
ਕਰੋ ਵੀਰ ਬਜਰੰਗੇ।
ਹਰ ਹਰ ਮਹਾਦੇਵ।